ਜੀ ਭਾਜੀ ਕੀ ਘਟਨਾ ਵਾਪਰੀ ਜਿਹੜੀ ਗੋਲੀ ਚੱਲੀ? ਘਟਨਾ ਵਾਪਰੀ ਹੈ ਕਿ ਰਾਤੀ ਨੂੰ ਨਾਮੀਨੇਸ਼ਨ ਫਾਰਮ ਭਰਨ ਗਏ ਆ। ਹਾਂਜੀ। ਉੱਥੇ ਸਾਡੀ ਪੂਜੀ ਮੈਂ ਰਸੀਦਾਂ ਧੋਈ ਆ। ਹਾਂਜੀ। ਕਿੰਨਾ ਨਾ ਹੋਈ? ਆਪ ਦੀ ਬਾਲਦੀ ਨਾ ਹੋਈ ਆ। ਅੱਛਾ ਜੀ। ਆਪ ਦੇ ਵਰਕਰਾਂ ਨਾਲ। ਹਾਂਜੀ। ਅਹੀ ਰਸੀਦਾਂ ਮੰਗਦੇ ਨੇ ਰਸੀਦਾਂ ਦਿੰਦੇ ਨਹੀਂ। ਉੱਥੇ ਸਾਡੀਆਂ ਅੰਦਰੋਂ-ਉੱਦਰੀ ਪੱਗਾਂ ਲੱਥੀਆਂ ਨੇ। ਮੁੜ ਕੇ ਪੇਨ ਡਾਲ ਕੇ ਅਸੀਂ ਆਪ ਦੀ ਜਾਨਕੀ ਜਗ੍ਹਾ ਦੇ ਵਿੱਚ ਫੈਕਟਰੀ ਵਿੱਚ ਬਹਿ ਗਏ ਆ। ਇੱਥੇ ਆਣ ਕੇ ਤੇ ਉਹਨਾਂ ਨੇ ਸਾਡੇ ਤੇ ਗੋਲੀਆਂ ਦਾ ਹਮਲਾ ਕੀਤਾ। ਕਿੰਨੇ ਕੀਤਾ ਕੀ ਨਾਂ ਜੀ? ਸ਼ੋਭੀਰ ਸਿੰਘ ਆਲਮ ਸਿੰਘ। ਹਾਂ। ਹੋਰ ਉਹਨਾਂ ਦੇ ਸਾਥ ਉਹੀ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਆਂ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਆਂ ਹਾਂਜੀ ਤੇ ਜਿਹਦੇ ਸਾਡੇ ਦੋ ਬੰਦਿਆਂ ਨੂੰ ਇੱਕ ਸਾਡੀ ਗੁਨਾਹਗੀ ਔਰਤ ਮਰ ਗਈ ਆ ਮੌਕੇ ਤੇ ਉਹਨਾਂ ਦਾ ਸੱਟ ਲਾਈ ਬਾਲਾ ਮਾਰ ਕੇ ਕੀ ਨਾਂ ਕੀ ਉਹਦਾ ਉਹਦਾ ਨਾਂ ਹੈਗਾ ਕੁਦੀਪ ਕੌਰ ਅੱਛਾ ਜੀ ਮੌਕੇ ਤੇ ਮੌਤ ਹੋ ਗਈ ਮੌਕੇ ਤੇ ਮੌਤ ਹੋ ਗਈ ਆ ਇੱਕ ਸਾਡੇ ਪ੍ਰੇਮ ਸਿੰਘ ਹਾਂਜੀ ਤਰਮਬੱਸਾ ਸਿੰਘ ਉਹਨਾਂ ਦੇ ਸਿਰਲੇ ਵਜੇ ਆ ਗੋਲੀ ਵਜੀ ਆ ਹਾਂ ਹਾਂ ਤੇ ਜਿਹੜਾ ਸ਼ਮਸ਼ੀਲ ਸਿੰਘ ਉਹਨਾਂ ਦੇ ਤਿੱਖੇ ਹਥਿਆਰਾਂ ਨਾਲ ਹਮਲਾ ਕੀਤਾ ਕਿ ਉਹਨਾਂ ਦੇ ਡਾਕਟਰ ਹਾਂ ਹਾਂ ਤੇ ਜੋ ਵੀ ਉਹਨਾਂ ਦੇ ਕੋਲ ਆਇਆ ਉਹ ਮਾਰੇ ਗਿਆ ਉਹਨੂੰ ਸੱਟਾਂ ਬਹੁਤ ਸਰਲੇ ਵੀ ਇੰਗਾ ਸ਼ਮਸ਼ੀਰ ਸਿੰਘ ਨੇ ਮਾਰੀਆ ਤੇ ਕਿੱਥੇ ਆਉਣ ਹੌਸਪੀਟਲ ਹੈ ਗੁਰੂ ਨਾਨਕ ਦੇਵ ਜੀ ਹੌਸਪੀਟਲ ਰਾਦੇ ਅੱਛਾ ਜੀ ਉਹ ਦਾਖ ਲਿਆ ਅੱਛਾ ਜੀ ਤੇ ਪੁਲਿਸ ਪਹੁੰਚੀ ਮੌਕੇ ਤੇ ਪੁਲਿਸ ਪਹੁੰਚੀ ਮੌਕੇ ਤੇ ਹਾਂ ਜੀ ਪੁਲਿਸ ਦਾ ਸਾਥ ਸਾਨੂੰ ਵਧੀਆ ਮਿਲ ਰਿਹਾ ਹਾਂ ਹਾਂ ਉਹ ਆਪਣੇ ਤਰੀਕੇ ਨਾਲ ਜੋ ਕਾਨੂੰਨੀ ਕਾਰਵਾਈ ਬਰਾਦੀ ਕਰਨ ਦੇ ਅੱਛਾ ਜੀ ਤੇ ਹੁਣ ਕੀ ਮੰਗ ਕਰਦੇ ਆਂ ਅਸੀਂ ਮੰਗਦੇ ਆਂ ਕਿ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਦੇ ਖਿਲਾਫ ਚੰਗੇ ਵਧੀਆ ਤਰੀਕੇ ਨਾਲ ਪਰਚੇ ਜਿਹੜੇ ਦਰਜ ਨੇ ਚਾਹੀਦੇ ਆ ਉਹਨਾਂ ਨੂੰ ਵੈਸਟ ਵੀਣ ਚਾਹੀਦਾ ਉਹਨਾਂ ਨੂੰ ਕੋਈ ਹੋਇਆ ਪਰਚਾ ਦਰਜ ਹੋਇਆ ਕਿ ਜਾਂ ਅਰੈਸਟ ਕੀਤਾ ਕਿ ਬੰਦਾ ਇਹ ਬੰਦੇ ਦੋਨੋਂ ਅਰੈਸਟ ਕੀਤੇ ਆ ਅਛਾ ਜੀ ਹੀਰਾ ਸਿੰਘ ਪੁੱਤਰ ਬੰਤਾ ਸਿੰਘ ਗਰਚਰਨ ਸਿੰਘ ਪੁੱਤਰ ਵੀਰ ਸਿੰਘ ਇਹ ਦੋ ਬੰਦੇ ਉਹਦੇ ਮੋਕੇ ਤੋਂ ਕਾਬੂ ਨੂੰ ਹਾਂ ਜੀ ਭਾਜੀ ਕੀ ਨਾਮ ਹੈ ਆਪਣਾ ਆਹ ਜੀ ਦੋਸ਼ ਲੱਗੇ ਤੁਹਾਡੇ ਪਰਿਵਾਰ ਤੇ ਗੋਣੇ ਚਲਾ ਕੇ ਗੋਤ ਮਾਰਦੀ ਤੇ ਜਗਮੀ ਕਰਦੇ ਕੀ ਕਹਿਣਾ ਚਾਹੁੰਦੇ ਨੇ ਜਿਹੜਾ ਪਤਾ ਉਹ ਪਤਾ ਪਤਾ ਹਾਂਜੀ ਹਾਂਜੀ ਉਹ ਤੇ ਉਹ ਕਰਦਾ ਹੈ ਯਹੂਦੀ ਦੂਜੀ ਮੇਰੇ ਵਾਲੇ ਆਹ ਤੇ ਤੇਰੇ ਵਾਲੇ ਹਾਂਜੀ ਤੇ ਨਾ ਫੇਰ ਸਾਨੂੰ ਕਹਿੰਦੀ ਅੱਛਾ ਆਹੀ ਗਏ ਹਾਂ ਤੇ ਕੋਈ 8 ਪੰਨੇ ਸਿਰਫ ਮੱਲ ਆਈ ਗੋਰੀ ਹਾਂ ਤੇ ਉਰਤੀ ਉਤੇ ਆਹ ਆਪਣੀ ਜੀ ਕਹਿ ਗਏ ਕਿ ਆਪ ਨੂੰ ਦਾ ਨਕਲ ਬਣਾਇਆ ਅੱਛਾ ਜੀ ਉਹ ਆਈ ਹੋਵੇ ਲਈ ਕਿਉਂ ਇਹ ਤਾਕ ਨਹੀਂ ਕਰ ਲੈਂਦੇ ਆਗੇ ਐਸੀ ਜੀ ਨੇ ਦੇਖ ਰਹੀਆਂ ਇਹ ਆਉਂਦੇ ਉਥੇ ਆਖ ਅੱਛਾ ਜੀ ਮੁੰਡਾ ਬਾਹਰ ਦੋਧ ਤੇ ਜਾ ਰਿਹਾ ਜਿੱਥੇ ਨੂੰ ਕੋਲ ਉੱਥੇ ਗਿਆ ਤੇ ਆਪ ਕੋ ਮਿਲ ਰਿਹਾ ਇਹ ਪੈਗੇ ਇਹਦਾ ਦੋਧ ਲਾਇਆ ਉਹ ਘਾਤ ਦੀ ਜਿੱਤ ਰਹੀਆਂ ਕਿੰਨੇ ਜ਼ਖਮੀ ਹੋਏ ਤਾਂ ਹੈ ਕਿੰਨੇ ਬੰਦੇ ਚੱਟਮੀ ਹੋਏ ਤੋ ਤਿੰਨ ਸੀ ਮਕਰਮਾ ਨੰਬਰ 193 ਜਿਹੜਾ ਵਾ ਨਰਜ ਕੀਤਾ ਗਿਆ ਵਾ ਤਪੀਸ਼ ਕੀਤੀ ਜਾਂੋਂਪਰ ਕਰਦੇ ਆ ਚਾਰ ਦੋਸ਼ੀ ਅਸੀਂ ਇਹਦੇ ਆ ਗ੍ਰਿਫਤਾਰ ਕਰ ਲਿਆ ਤੇ ਬੀਬੀ ਕੁਲਦੀਪ ਕੌਰ ਦਾ ਜਿਹੜਾ ਮਰਤ ਗਿਆ ਉਹਨਾਂ ਦਾ ਪੋਸਟਮਾਰਟ ਕਰਵਾ ਕੇ ਵਾ লাশ ਜਿਹੜੀ ਉਹਨਾਂ ਦੀ ਵਾਰਸਾਂ ਦੇ ਵਾਲੇ ਕਰਦੀ ਹੈ ਉਹ ਪਰਿਵਾਰ ਨਾਲ ਸਾਡਾ ਰਿਸ਼ਤਾ ਕਾਇਮ ਹੈ ਬਿਲਕੁਲ ਉਹ ਉਹਨਾਂ ਨੇ ਨੱਸੇ ਉਹਦੇ ਕੁਝ ਰਿਸ਼ਤੇਦਾਰ ਬਲੇ ਜਿਹੜਾ ਆਏ ਤੋਂ ਬਾਲੋ ਸਹਿਕਾਰ ਕਰਦੇ ਇਹ ਕਰਨ ਜਿਵੇਂ ਤੁਹਾਡੇ ਲੋਕੀ ਅਖਬਾਰਾਂ ਜੀ ਦਿੱਤਾ ਗਿਆ ਜੀ ਚੈਨਲਾਂ ਲਈ ਵੀ ਹਥਿਆਰ ਜਮ੍ਹਾਂ ਕਰੋ ਜਿਵੇਂ 5000 ਰੁਪਏ ਜਮ੍ਹਾਂ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ ਜਿਹਦੇ ਲਈ ਜੇ ਡੋਪ ਦੇਣ ਬੁਕਾਇਆ ਨੇ ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ ਜੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ ਇਹ ਤਾਂ ਗੱਲ ਨਹੀਂ ਹੈ ਕੋਈ ਵਿਪਰਾਂ ਦੇ ਹੋ ਰਹੀ ਹੈ ਹਥਿਆਰ ਬਿਲਕੁਲ ਜਮ੍ਹਾਂ ਕਰਕੇ ਕੀਤੇ ਜਾਣਗੇ ਇਲੈਕਸ਼ਨ ਸ਼ਾਂਤੀ ਪੂਰਵਕ ਰਾਈ ਜਾਏਗੀ ਇੱਕਾ ਜਿਵੇਂ ਕਹਿ ਰਹੇ ਕਿ ਸਸਕਾਰ ਜਿਹੜਾ ਵਾ ਜਿੰਨਤਰ ਗ੍ਰਿਫਤਾਰੀ ਨਾ ਕੀਤੀ ਗਈ ਮੇਨ ਦੋਸ਼ੀਆਂ ਨੂੰ ਕੀਤਾ ਨਹੀਂ ਜਾਵੇਗਾ ਰੋ ਸਮਝਾਰਾ ਕੀਤਾ ਮੈਂ ਅੱਜ ਇਹਦੇ ਬਾਰੇ ਕੀ ਜਾਣਣਾ ਚਾਰ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ ਕੋਲੇ ਦੇ ਵਿੱਚ 27 ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ ਹਾਂਜੀ ਠੀਕ ਹੈ ਜੀ ਤੇ 27 ਦੋਸ਼ੀਆਂ ਨੂੰ ਗ੍ਰਿਫਤਾਰ ਕਰਦੇ ਆ ਤਾਂ ਸਮਾਂ ਥੋੜਾ ਲੱਗ ਸਕਦਾ ਹੋ ਠੀਕ ਹੈ ਕੋਈ ਕਿਤੇ ਵੀ ਕੰਪੁਟਰ ਸੇ ਨਾ ਇਪਚਾਰ ਕਰਦੇ ਹੁੰਦਾ ਬਾਹਰ ਬੰਦਾ ਲੱਗਦਾ ਦੇ ਤੱਕ ਜਾਣਾ ਹੈ ਜਿਵੇਂ ਉਹ ਆਪਣੇ ਸਾਈਬਰ ਵੀ ਮਸਲ ਲੈ ਰਹੇ ਆ ਉਹ ਵੀ ਟੀਮਾਂ ਦੀ ਮਦਦ ਲੈ ਕੇ ਉਸ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ ਪੇਸ਼ ਕਰਨਾ ਹੈ